ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Modern Kheti T V channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਹੋਰ ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ। ਤੇ ਅੱਜ ਆ ਹੀ ਗਿਆ ਉਹ ਦਿਨ, ਟਰਾਲੀ ਆਪਣੀ ਤਿਆਰ ਹੋ ਗਈ। ਤੇ ਟਰਾਲੀ ਆਪਾਂ ਬਣਾਈ ਆ, ਪਿੱਛੇ ਤੁਸੀਂ ਨੇ ਦੇਖ ਹੀ ਲਿਆ ਹੋਣਾ, T S B Tara Singh Bilga, T S B ਵਾਲਿਆਂ ਦੇ। ਟਰਾਲੀ ਆਪਾਂ ਬਣਾਈ ਆ ਸੋਲਾਂ ਬਾਈ ਸਵਾ ਸੱਤ ਫੁੱਟ ਤੇ ਜੈਕ ਲਵਾਇਆ ਡਬਲ। ਟਰਾਲੀ ਤੁਹਾਨੂੰ ਦਿਖਾਉਂਦੇ ਆ ਹੁਣ, ਰੈਡੀ ਹੋ ਗਈ, ਟਚਿੰਗ ਫਚਿੰਗ ਹੋ ਰਹੀ ਆ। ਅੱਜ ਪੰਦਰਾਂ ਜੁਲਾਈ ਆ ਤੇ ਹੁਣ ਦੇਖਦੇ ਆਪਾਂ। ਰਿਮ ਸਾਫ ਸੂਫ ਕਰਕੇ ਰੈਡੀ ਹੋ ਗਏ ਤੇ ਗ੍ਰਾਈਂਡਰ ਵਗੈਰਾ ਮਾਰ ਲਿਆ ਇਹਨਾਂ ਨੇ। ਤੇ ਟਾਇਰ ਪਾ ਕੇ ਹੁਣ ਕਰਨਗੇ ਤਿਆਰੀ। ਟਚਿੰਗ ਹੋ ਰਹੀ ਆ, ਮਾੜਾ ਮੋਟਾ ਕਲਮਾਂ ਕੁਲਮਾਂ ਜਿੱਥੇ ਲਾਉਣੀਆਂ ਨੇ ਜਾਂ ਅੱਡ ਅੱਡ ਤਰ੍ਹਾਂ ਦੇ, ਜਿਵੇਂ ਉਹ ਬਾਜ ਦੇ ਦੋ ਰੰਗ ਕਰੇ ਨੇ ਉੱਥੇ, ਉਹ ਸਾਰਾ ਹੋ ਰਿਹਾ। ਹੁੱਕ ਦੇ ਉੱਤੇ ਲਿਖਤਾ ਆਪਾਂ ਨੇ ਬਿਲਗਾ ਟੂ ਰੁੜਕੀ, ਰੁੜਕੀ ਆਪਣੇ ਪਿੰਡ ਦਾ ਨਾਮ ਹੈ। ਤੇ ਇੱਧਰ ਖਰੋੜ ਫਾਰਮ ਬੈੱਡ ਆਪਾਂ ਨੇ ਕਰਾਇਆ ਸਵਾ ਤਿੰਨ ਫੁੱਟ ਤੇ ਆ ਨੀਚੇ ਬਲਦ ਲਾਤੇ ਇਹਨਾਂ ਨੇ। ਆਹ ਹੁਣ ਬੜਾ ਘੈਂਟ ਲਾਉਂਦੇ ਨੇ ਉੱਪਰ ਨੂੰ ਉੱਠਮਾ ਜਿਹਾ, ਤੇ ਪਹਿਲਾਂ ਕੱਲੀ ਕਟਿੰਗ ਹੀ ਕਰਦੇ ਸੀਗੇ ਕਈ ਵਾਰ। ਤੇ ਸਟਿੱਕਰ ਰਹਿੰਦੇ ਨੇ ਲੱਗਣ ਤੋਂ, ਹੁਣ ਸਟਿੱਕਰਾਂ ਵਾਲਾ ਵੀ ਆ ਗਿਆ ਬਾਈ। ਸਾਈਡ ਦੇ ਉੱਤੇ ਟੂਲ ਬਾਕਸਾਂ ਦੇ ਉੱਤੇ ਘੋੜੇ ਲਵਾਏ ਨੇ, ਮਸਟੈਂਗ ਵਾਲਾ ਘੋੜਾ। ਤੇ ਆਹ ਲੱਗ ਗਿਆ ਆਪਣਾ ਫਰਿੱਜ। ਸਟਿੱਕਰ ਵਗੈਰਾ ਲੱਗ ਜਾਣ ਫਿਰ ਐਨ ਹੋ ਜੂਗੀ ਰੈਡੀ। ਸਟਿੱਕਰ ਰਹਿੰਦੇ ਨੇ ਲੱਗਣ ਤੋਂ ਤੇ ਮਾੜੀਆਂ ਮੋਟੀਆਂ ਟਚਿੰਗਾਂ ਹੋ ਰਹੀਆਂ ਨੇ ਛੋਟੇ ਬੁਰਸ਼ਾਂ ਨਾਲ, ਜਿਹੜੇ ਵਿੱਚ ਕਿਤੇ ਰੰਗ ਰੁੰਗ ਕਰਨੇ ਨੇ। ਉਹ ਜਿਹੜੇ ਆ ਉਰੇ ਹੁੰਦੇ ਨੇ ਪਿੰਦਰ, ਉਹ ਪੱਟੀਆਂ ਜੀਆਂ ਐ
ਹਾਂਜੀ।
ਹੈਂ ਵੀਰੇ, ਜਿਹੜੀਆਂ ਪੀਲੇ ਰੰਗ ਦੀਆਂ ਉਰੇ ਪੱਟੀਆਂ ਜੀਆਂ ਹੁੰਦੀਆਂ ਨੇ ਐ ਪਾਈਆਂ ਵੀਆਂ
ਉਹ ਦੂਜੇ ਸਟਿੱਕਰ ਆਪਣੇ ਦੂਜੇ ਵੀ ਲੱਗ ਜਾਂਦੇ ਨੇ, ਸਟਿੱਕਰਾਂ ਵੀ ਲੱਗ ਜਾਂਦੀ ਹੈ।
ਹੈਂ, ਉਹ ਵਧੀਆ ਲੱਗਦੀ ਆ ਉਹ ਵੀ ਹਨਾ।
ਵਧੀਆ ਲੱਗਦੀ ਹੈ, ਮਾੜੀ ਤਾਂ ਨੀ ਲੱਗਦੀ ਹੈ, ਵਧੀਆ ਲੱਗਦੀ ਹੈ।
ਹੈਂ
ਉਹ ਜਿੱਦਾਂ ਨਾ ਜਿਹੜੇ ਆਪਣੇ ਰੇਤਾ ਰੂਤਾ ਨਹੀਂ ਕੋਈ ਉਹ ਤਾਂ ਟੇਪਾਂ ਦੀਆਂ ਵੀ ਲੱਗ ਜਾਂਦੀਆਂ ਨੇ ਜੀ।
ਹੈਂ ਹੈਂ
ਆਹ ਚੀਜ਼ ਕਹਿੰਦੇ ਇਹਦਾ ਫੱਟੀ ਲਾਉਣ ਨੂੰ, ਜਿੱਦਾਂ
ਉਰੇ
ਜਿਹੜੇ ਸੜਕ ਪੱਟੀ ਉਹ ਚਿੱਟੀਆਂ ਕਰਦੇ, ਸਾਰੀਆਂ ਚਿੱਟੀਆਂ ਕਰਦੇ।
ਇਹਦਾ ਪਹਾੜੇ ਪੂੜੇ ਵਾਲਾ ਨੀ, ਇਹਦਾ ਰੇਤਾ ਰੂਤਾ ਢੋਂਦੇ, ਰੇਤਾ ਰੂਤਾ ਢੋਂਦੇ ਜਿਹੜੇ ਨਾ, ਉਹਨਾਂ ਨੂੰ ਵਧੀਆ ਲੱਗਦੀ ਉਹ।
ਕਿਵੇਂ? ਹਾਂ ਹਾਂ
ਰਾਤ ਬਰਾਤ ਨੂੰ ਨਿਕਲਣਾ ਹੁੰਦਾ ਨਾ, ਤੁਸੀਂ ਤਾਂ ਖੱਤਰ ਹੀ ਰੱਖਣੀ ਹੈ।
ਹਾਂ, ਉਹ ਤਾਂ ਨਾ ਆਪਾਂ ਤਾਂ ਖੇਤਾਂ 'ਚ ਰੱਖਣੀ ਆ ਵੈਸੇ ਤਾਂ, ਵੈਸੇ ਹੀ ਕਹਿਣਾ ਮੈਂ ਕਿਹਾ ਸੋਹਣੀ ਜੀ ਲੱਗਦੀ ਆ ਉਹ ਵੀ।
ਆਹੋ, ਤੁਸੀਂ ਖੱਤੇ ਹੀ ਰੱਖਣਾ, ਕੋਈ ਚੱਕਰ ਨਹੀਂ। ਉਹਦਾ ਸੋਹਣੀ ਲੱਗਦੀ ਆ।
ਲੱਗ ਜਾਏਗਾ ਉਹਦੇ ਜਿੱਦਾਂ ਨਾ ਜਿਹੜੇ ਪਹਾੜੇ ਵਾਲੇ ਹੁੰਦੇ ਨਾ, ਉਹ
ਉਧਰਲਾ ਵੀ ਉਧਰਲਾ ਵੀ।
ਹਾਂ, ਅੱਛਾ ਠੀਕ।
ਲਵਾਉਂਦੇ ਆ ਜ਼ਿਆਦਾ। ਆਪਾਂ ਕਿਹੜਾ ਪਹਾੜੇ ਤੇ ਲਾਉਣੀ ਹੈ ਨਾ,
ਨਾ ਨਾ, ਪਹਾੜੇ ਤੇ ਤਾਂ ਲਾਉਣੀ।
ਉਹ ਜ਼ਿਆਦਾ ਲਵਾਉਂਦੇ ਹੁੰਦੇ।
ਠੀਕ ਆ। ਟਾਇਰਾਂ ਵਾਲੇ ਚਲੇ ਗਏ ਹੁਣ?
ਪੈਰਾਂ ਵਾਲੇ ਇੱਥੇ ਹੀ ਹੁੰਦੇ।
ਉਹ ਤਾਂ ਕਹਿੰਦੇ ਆ ਜਾਣਗੇ ਜੀ, ਟਾਇਰ ਆ ਜਾਣਗੇ ਜਦੋਂ।
ਅੱਛਾ,
ਪੈਰ ਆਈ ਨਹੀਂ ਹੈਗੇ।
ਇਹਦੇ ਤੇ ਕਿਹੜਾ ਕਰਾਈਏ ਮੈਂ?
ਰੰਗ ਇਹ ਤੇ ਕਿਹੜਾ ਕਿਹੜਾ ਕਰੋ? ਇਹ ਤੇ ਪੀਲਾ ਕਰਨਗੇ ਹੈਂ?
ਪੀਲਾ ਪੀਲਾ ਮੰਗਾ ਲਓ, ਨੀਲਾ ਮੰਗਾ ਲਓ, ਜਿੱਦਾਂ ਮਰਜ਼ੀ ਮੰਗਾ ਲਓ।
ਨੀਲਾ ਦਾ ਰੰਗ ਹੈ ਉਹ ਨਹੀਂ ਨਾ ਕਿਤੇ ਆਪਣੇ ਲੱਗਿਆ ਵਾ, ਪੀਲਾ ਹੀ।
ਨਾ, ਬਲੂ ਨੀਲਾ ਤਾਂ ਰਹਿਣ ਦਿਓ।
ਨੀਲਾ ਲਾ ਦਿੰਦੇ ਆ ਜਾਂ ਜਾਂ ਚਿੱਟਾ ਦਾ ਉਹ ਲਾ ਦਿੰਦੇ ਆ, ਜਿੱਦਾਂ ਨੀਲਾ।
ਬੇਲਚੇ ਲਾਗੇ ਗਿਣਤੀ ਲੱਗੀ, ਬੇਲਚਾ ਰਹਿੰਦਾ ਪਿੱਛੇ। ਹੋ ਗਿਆ ਆਪਣਾ ਰੈਡੀ। ਇੱਥੇ ਤਾਂ ਇੱਕ ਕੋਟ ਹੋਰ ਲੱਗੂਗਾ ਪੀਲੇ ਰੰਗ ਦਾ ਹੈ। ਆ ਤਾਂ ਫਿੱਕਾ ਜਿਹਾ ਦਿਖਦਾ ਵਿੱਚ ਨੂੰ।
ਇਹ ਤਾਂ ਹਾਂ ਉੱਪਰ ਦੂਜੇ ਦੇ ਆਪਣੇ ਜਿਹੜਾ
ਹਾਂ ਹਾਂ, ਅੱਖਰਾਂ ਤੇ। ਲਾਈਟਾਂ ਦਾ ਕੰਮ ਹੋ ਗਿਆ ਆਪਣਾ। ਆ ਵੀ ਆ ਗਏ ਸਟਿੱਕਰ। ਬੈਲਟ ਲਿਖਾਤੀ ਆਪਾਂ ਨੇ। ਇਹ ਭਾਈ ਸਿੰਘ ਕੀ ਲਿਖਿਆ ਕਿ ਹੋਰ ਕਿਸੇ ਦਾ ਹੈ?
ਇਹ ਤਾਰਾ ਸਿੰਘ ਬਿਲਗਾ ਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਤਾਰਾ ਸਿੰਘ ਲਿਖਿਆ, ਠੀਕ।
ਇਹ ਪੰਜਾਬੀ ਚਾਹੀਦੀ ਤੁਸੀਂ?
ਹਾਂ ਹਾਂ, ਪੰਜਾਬੀ ਚ ਵੀਰੇ, ਬਸ ਠੀਕ ਹੈ, ਪੰਜਾਬੀ ਚ ਸੋਹਣਾ ਲੱਗਦਾ। ਉਹ ਵੀ ਪੰਜਾਬੀ ਚ ਲਿਖਾਉਣ ਦੀ ਆਪਣੀ ਸਲਾਹ ਸੀਗੀ ਪਹਿਲਾਂ, ਤੇ ਫਿਰ ਉਹ ਕਹਿੰਦੇ ਵੀ ਜਿਵੇਂ ਪੰਜਾਬੀ ਦੇ ਵਿੱਚ ਹੋੜਾ ਘਨੌੜਾ ਪੈ ਜਾਂਦਾ ਹਨਾ, ਤੇ ਉਹ ਉਹਦੇ ਕਰਕੇ ਫਿਰ ਉਹ ਸੈਟਿੰਗ ਨਹੀਂ ਸੀ ਆ ਰਹੀ, ਉਹ ਫਿਰ ਅੱਖਰ ਬਾਹਰ ਕੱਢਣੇ ਪੈਣੇ ਸੀ। ਹੁਣ ਇਹਨਾਂ ਨੇ ਅੱਖਰ ਮਤਲਬ ਕਈ ਟਰਾਲੀਆਂ ਵਾਲੇ ਬਾ ਇੱਥੇ ਲਾਉਂਦੇ ਨੇ ਨਾ, ਉਰੇ ਇੱਥੇ ਬਾਹਰਲੇ ਪਾਸੇ, ਉਰੇ ਤੋਂ ਉਰੇ ਤੱਕ ਇਹਨਾਂ ਨੇ ਬਹੁਤ ਸੋਹਣੇ ਲਾਏ ਨੇ। ਦੇਖੋ, ਐਨ ਵਿੱਚ ਫਿੱਟ ਕਰਤੇ। ਆਹ ਦੇਖੋ, ਇੱਧਰੋਂ ਦਿਖਦੇ ਨੇ, ਪਾਈਪ ਦੇ ਵਿੱਚ ਫਿੱਟ ਕੀਤੇ ਹੋਏ ਨੇ। ਤੇ ਜਾਲੀ ਲੱਗੀ ਆ ਸਵਾ ਤਿੰਨ ਫੁੱਟ ਬੈੱਡ ਨੂੰ, ਤੇ ਉੱਪਰ ਤਰਪਾਲ ਵਾਲਾ ਵੀ ਲੱਗਿਆ। ਟੌਪ ਮਾਡਲ ਹੀ ਤਿਆਰ ਹੋਈ ਆ ਇਹ। ਤੇ ਆਹ ਲੱਗੇ ਨੇ, ਆਹ ਆਪਣੇ ਡਬਲ ਹੋ ਗਏ ਪਿਛਲੇ ਬੈਕ ਵਾਲੇ, ਉਹ ਪਿਛਲੀਆਂ ਹੁੱਕਾਂ ਆ ਗਈਆਂ। ਇਹ ਪੈ ਗਿਆ ਸਾਈਡ ਵਾਲਾ ਕਬਜ਼ਾ, ਸਾਈਡ ਤੇ ਡਾਲਾ ਖੁੱਲਦਾ। ਬਾਈ ਸਟਿੱਕਰ ਲਾ ਰਿਹਾ। ਇਹ ਵੀ ਬਹੁਤ ਧਿਆਨ ਜਿਹੇ ਵਾਲਾ ਕੰਮ ਆ, ਬਾਈ ਰੋਜ਼ ਕਰਦੇ ਰਹਿੰਦੇ ਨੇ, ਫਟਾਫਟ ਕਰ ਲੈਂਦੇ ਨੇ। ਫਿਰ ਉਧਰ ਬਾਈ ਬੇਲਚਾ ਵੀ ਲੈ ਕੇ ਆ ਗਿਆ।
ਇੱਕ ਨੇ ਛੱਡਣਾ ਕਿ ਤੇ ਰੰਗ ਰੂੰਗ ਕਰਨਾ ਕਰੋਗੇ?
नहीं नहीं रंग करना भाई।
ਪਹਿਲਾਂ ਹੀ ਕਰ ਦੋ ਯਾਰ ਥੱਲੇ ਹੀ ਫਿਰ।
हाँ कलम पहले ਥੱਲੇ नहीं होना, वो ऊपर चक्की होना, ਥੱਲੇ बैठ जाना कोई फायदा नहीं है।
ਹਾਂ, ਫਿਰ ਇੱਥੇ ਅੰਦਰੋਂ ਅੰਦਰੋਂ ਤਾਂ ਰਹਿ ਜਾਊਗਾ।
कलम से होना भाई ये सारा।
ਕਲਮ ਨਾਲ ਥੱਲੇ ਵਧੀਆ ਹੋ ਜਾਣਾ ਸੀਗਾ।
हम्म
ਹੈਂ
ਥੱਲੇ ਬਿਜੀ ਹੈ ਸਾਰਾ ਤੇ ਚਿੱਟੇ ਲੈ ਫਿਰ
ਵੀ ਹੁਣ ਉੱਥੇ ਹੈਗਾ ਕਾਲਾ ਯਾਰ, ਕਰਾ ਦੇ।
और
ਉਧਰਲੇ ਪਾਸੇ ਹੈਗਾ ਕਾਲੇ ਵਾਲਾ। ਹੋਰ ਨਟਾਂ ਤੋਂ ਫੜ ਕੇ ਫਿੱਟ ਕਰਦੀ। ਆਹ ਕਿੱਲੀ ਕਾਹਦੇ ਵਾਲੀ ਆ?
ये भाई वो डाला डाला।
ਡਾਲ। ਅੱਛਾ, ਉਹ ਡਾਲਾ ਜਦ ਇੱਧਰੋਂ ਬੰਦ ਕਰਨਾ ਹੋਵੇ ਸਾਈਡ ਵਾਲਾ।
हाँ जी हाँ जी।
ਮਸਟੈਂਗ ਦਾ ਰੰਗ ਹੋ ਗਿਆ ਚਿੱਟਾ। ਅੱਜ ਅਸੀਂ ਆਏ ਹੋਏ ਆ ਤਲਵਿੰਦਰ ਸਰਾਣੇ ਤੋਂ, ਨਾਲ ਜਗਦੀਪ, ਜਾਣਦੇ ਹੀ ਹੋ ਤੁਸੀਂ ਜਿਹੜੇ ਪੁਰਾਣੇ ਆਪਣੀਆਂ ਵੀਡੀਓਜ਼ ਦੇਖਦੇ ਸੀਗੇ ਬਾਈ। ਲਿਖਿਆ ਗਿਆ। ਹਾਂਜੀ, ਕਿਵੇਂ ਆ ਫਿਰ?
ਬਣ ਗਈ ਗੱਲ
ਬਣ ਗਈ, ਲੱਗ ਗਈ ਜਚਨ?
ਪੂਰੀਆਂ
ਠੀਕ ਹੈ।
ਸਟਿੱਕਰਾਂ ਨਾਲ ਬਣੀ ਆ ਗੱਲ।
ਹੂੰ ਹਜੇ ਤਾਂ ਨਹੀਂ ਅਗਲਾ ਸਰਪ੍ਰਾਈਜ਼ ਤਾਂ ਨਹੀਂ ਦੱਸਣਾ ਹੈਗਾ? ਸਰਪ੍ਰਾਈਜ਼ ਤਾਂ ਨਹੀਂ ਦੱਸਣਾ ਤੇਰੇ ਵਾਲਾ?
ਨਹੀਂ,
ਉਹ ਅਗਲੀ ਵਾਰੀ ਦੱਸਾਂਗੇ।
ਅਗਲੀ ਵਾਰ।
ਠੀਕ ਆ, ਰੱਬ ਸੁੱਖ ਰੱਖੇ, ਧਮਾਕੇ ਤੇ ਧਮਾਕਾ। ਤਾਰਾ ਸਿੰਘ ਬਿਲਗਾ ਲਿਖਤਾ ਪੰਜਾਬੀ ਚ ਵੱਧ ਜੱਚਦਾ ਹੈ, ਅੰਗਰੇਜ਼ੀ ਦਾ ਹੁਣ ਲਿਖਿਆ ਹੀ ਫਿਰ ਹਾਂ, ਨਾਲੇ ਊਂ ਵੀ ਪੰਜਾਬੀ ਚਾਹੀਦੀ ਆ।
ਸਹੀ ਸਹੀ ਗੱਲ। ਪੰਜਾਬੀ ਤਾਂ ਫਿਰ ਚਾਹੀਦੀ ਆ ਪੰਜਾਬ 'ਚ, ਪੰਜਾਬੀ ਤਾਂ ਜ਼ਰੂਰੀ ਆ।
ਨਾਲੇ ਕਿੰਨਾ ਕੁਛ ਆਪਾਂ ਨੇ ਸਾਰਾ ਅੰਗਰੇਜ਼ੀ 'ਚ ਲਿਖਿਆ ਯਾਰ, ਹਨਾ?
ਬਿਲਕੁਲ ਬਿਲਕੁਲ,
ਆਹ ਚੀਜ਼ਾਂ ਪੰਜਾਬੀ 'ਚ ਚਾਹੀਦੀਆਂ ਨੇ।
ਆਪਣੀ ਮਾਂ ਬੋਲੀ ਤਾਂ ਜ਼ਰੂਰੀ ਆ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਇਹ ਲਿਖਦੇ ਨੇ ਕਈ ਟਰਾਲੀਆਂ ਤੇ, ਇਹ ਪੁਰਾਣੀਆਂ ਤੇ ਤਾਂ ਪੰਜਾਬੀ 'ਚ ਲਿਖਿਆ ਵਾ ਹੁੰਦਾ, ਉਹਨਾਂ ਤੇ ਹੀ ਦੇਖਿਆ ਲਿਖਿਆ ਵਾ।
ਬੜਾ ਸੋਹਣਾ ਲੱਗ ਰਿਹਾ।
ਹਾਂ, ਫੁੱਲ ਘੈਂਟ ਲੱਗ ਰਿਹਾ। ਚਿੱਟੇ ਰੰਗ ਦੇ ਉੱਤੇ ਦੇਖ ਲਾਲ ਕਿਵੇਂ ਜੱਚਦਾ ਹੈ।
ਗ੍ਰੇਸਫੁਲ, ਫੁੱਲ ਗ੍ਰੇਸ।
ਹਾਂ, ਜਿਵੇਂ ਉਹ ਕਹਿੰਦਾ ਹੁੰਦਾ।
ਇਹਦਾ ਹੋਰ ਕੋਟ ਲਾਉਣਗੇ ਇੱਕ ਉੱਪਰ।
ਹਾਂ, ਉੱਪਰ ਲਾਉਣਗੇ, ਉਹ ਫਿੱਕਾ ਹਜੇ ਵਿੱਚ ਦਿਖਦਾ ਨਾ। ਨਾਭੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਚਿੱਟੇ ਨਾਲ ਉਹ ਵੀ ਰੈੱਡ ਦੀ ਬਾਹਲੀ ਜ਼ਿਆਦਾ ਕੰਬੀਨੇਸ਼ਨ। ਇਹ ਤਾਂ ਮੂਹਰੇ ਪਵਾਉਣਗੇ ਟੋਚਨ ਫੋਰ ਬਾਈ ਫੋਰ ਦਾ। ਬਾਕੀ ਦੋਸਤੋ ਹੋਰ ਹੋ ਜਾਵੇ ਫਾਈਨਲ ਰੈਡੀ, ਫੇਰ ਤੁਹਾਨੂੰ ਦਿਖਾਵਾਂਗੇ ਲਾਸਟ ਲੁੱਕ। ਤੇ ਹਜੇ ਲੱਗ ਹੀ ਜਾਣਾ ਮੇਰੇ ਖਿਆਲ ਦੇ ਵਿੱਚ ਘੰਟਾ ਡੇਢ ਘੰਟਾ ਤਾਂ।
ਸਾਰਾ ਰੇਡੀਅਮ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਇਹ ਸਾਰੇ ਰੇਡੀਅਮ ਦੇ ਸਟਿੱਕਰ ਨੇ ਚਮਕਦੇ। ਇਹ ਤੁਸੀਂ ਨਹੀਂ ਉਹ ਪੈਨਸਲ ਨਾਲ ਨਿਸ਼ਾਨੀਆਂ ਨਿਸ਼ੂਨੀਆਂ ਜਿਹੀਆਂ ਲਾਉਂਦੇ ਹੈ?
ਹਾਂਜੀ।
ਅੰਦਾਜ਼ੇ ਨਾਲ ਹੀ ਲਾ ਰਹੇ ਹੋ ਤੁਸੀਂ ਤਾਂ।
ਨਿਸ਼ਾਨੀ ਲੱਗਦੀ ਹੈ ਜੀ।
ਹੈ ਜੀ?
ਨਿਸ਼ਾਨੀਆਂ ਲੱਗਦੀਆਂ।
ਅੱਛਾ, ਲਾਈਆਂ ਨੇ ਪਹਿਲਾਂ। ਕਈ ਤਾਂ ਮੈਂ ਕਿਹਾ ਉੱਧਰ ਇੱਕ ਵਾਰੀ ਦੇਖਿਆ ਸੀਗਾ, ਪਹਿਲਾਂ ਮੁੰਡਾ ਆਇਆ ਸੀ, ਉਹਦਾ ਨਿਸ਼ਾਨੀਆਂ ਲਾ ਰਿਹਾ ਸੀਗਾ ਪੈਨਸਲ ਨਾਲ।
ਨਿਸ਼ਾਨੀਆਂ ਲੱਗੀਆਂ ਜੀ ਇੱਥੇ।
ਅੱਛਾ, ਲਾਈਆਂ ਹੋਈਆਂ ਨੇ ਤੁਹਾਡੀਆਂ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਾਰਾਂ ਬਾਰ ਲਾਉਣਾ ਪੈਂਦਾ ਜੀ। ਉੱਦਾਂ ਕਿਹੜਾ ਤਾਂ ਉੱਪਰ ਥੱਲੇ ਹੋ ਜੂਗਾ।